ਅੱਛਾ, ਕਿਵੇਂ ਸੀ ਫਿਰ?
ਆਪਾਂ ਜਾਣਾ।
ਚੱਲ ਵੜਾਂਗੇ, ਕੋਈ ਨਹੀਂ ਬਾਈ।
ਤੇ ਇੱਕ ਯਾਰ ਪੈਸਾ ਪੂਸਿਆਂ ਦਾ ਨਹੀਂ ਹੱਲ?
ਬਾਈ ਯਾਰ, ਪੈਸਿਆਂ ਨੂੰ ਤਾਂ ਹੱਥ ਤੰਗ ਹੈ। ਸਮਾਨ ਵੀ ਅੱਜ ਤਾਂ ਘਰੋਂ ਸਮਾਨ ਵੇਚ ਕੇ ਲਿਆਂਦਾ ਸੀ।
ਫਿਰ ਕੋਈ ਕਰ ਹੱਲ।
ਹੱਲ ਤਾਂ ਫਿਰ ਇੱਕ ਹੀ ਹੈ ਭਰਾਵਾ।
ਕੀ ਹੋਈ?
ਤੁਹਾਡੇ ਬੁੜੇ ਦੀਆਂ ਬੱਕਰੀਆਂ ਹੀ ਵੇਚ ਦਿੰਨੇ ਆਪਾਂ, ਵਾਧੂ ਫਿਰਦੀਆਂ, ਕਿਹੜਾ ਪਤਾ ਲੱਗਣਾ ਹੈ। ਇੱਕ ਅੱਧੀ ਟਪਾ ਦਿਆਂਗੇ।
ਤੂੰ ਕਰ ਦੇਂਗਾ ਕੰਮ?
ਕੰਮ ਤਾਂ ਕਰ ਦਿਆਂਗੇ, ਤੂੰ ਨਾਲ ਸਾਥ ਦੇ ਦੀਂ ਮੇਰਾ।
ਚੱਲ ਫਿਰ ਚੱਲ ਗਏ, ਆ ਜਾ।
ਪੱਕਾ?
ਆ ਤਾਂ ਸਾਂਭਲਾ ਸੰਦ ਸੰਦੇੜਾ।
ਚੱਕ ਲੈ, ਸਾਰਾ ਕੁਛ ਚੱਕ ਲੈ ਯਾਰ।
ਓਏ ਆ ਪਾਣੀ ਜਿਹਾ ਵੀ ਪਿਆ ਦਈਏ। ਆ ਲੈ। ਓਏ ਆ ਹੁਣ ਫੇਰ ਲੈ ਗਿਆ। ਓਏ ਮੇਰੇ ਸਾਲੇ ਨੇ, ਇਹਨੇ ਮੈਨੂੰ ਲੈ ਕੇ ਬਹਿ ਗਿਆ। ਆ ਹੁਣ ਆ ਰੈਲੀਆਂ ਨਹੀਂ ਇਹਦੀਆਂ ਲੋਟ ਆਉਂਦੀਆਂ ਤੇ ਆ ਇੱਕ ਬੱਕਰੀ ਹੋਰ ਲੈ ਗਿਆ। ਉਹੀ ਲੈ ਕੇ ਗਿਆ ਹੋਣਾ, ਹੋਰ ਕਿੱਥੇ ਜਾਣੀ ਸੀ। ਇਹਨਾਂ ਨੇ ਤਾਂ ਮੈਨੂੰ ਲੈ ਕੇ ਬਹਿ ਗਏ। ਚੱਲ ਕਰਦਾ ਗੱਲ ਜਾ ਕੇ ਮੈਂ।
ਆਪਣੇ ਕੰਮ ਦਾ ਧਿਆਨ ਰੱਖੋ ਇਸ ਵਾਰ।
ਕੋਈ ਗੱਲ ਨਹੀਂ ਕਾਕਾ, ਬੇਫਿਕਰ ਰਹੋ, ਤੁਹਾਡੇ ਕੰਮ ਦਾ ਧਿਆਨ ਰਹੂਗਾ, ਠੀਕ ਹੈ। ਇਲੈਕਸ਼ਨ ਇੱਕ ਵਾਰੀ ਟੱਪਣ ਦਿਓ।
ਬਾਈ ਜੀ, ਸ਼ਿੰਦੇ ਵਰਗੇ ਆਏ।
ਹਾਂ ਹਾਂ, ਬੁਲਾ ਉਹਨਾਂ ਨੂੰ ਅੰਦਰ। ਲਿਆ ਲਿਆ।
ਚਲੋ ਠੀਕ ਆ ਬਾਈ ਜੀ।
ਜਾ ਜਾ, ਭੱਜ ਕੇ ਬੁਲਾ ਕੇ ਲਿਆ ਕਰਾਂ ਜੀ ਅੱਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ?
ਵਧੀਆ ਕਾਇਮ, ਤੁਸੀਂ ਦੱਸੋ?
ਬਸ ਵਧੀਆ ਬਾਈ ਜੀ, ਆਪਾਂ ਕਰਤਾ ਕੰਮ, ਬੱਸ ਭਰ ਲਿਆਂਦੀ ਬਾਈ ਜੀ ਆਪਾਂ।
ਬਹੁਤ ਤੁਹਾਡੀ।
ਬਾਈ ਜੀ ਨੇ ਤਾਂ ਆਖਿਆ ਸੀਗਾ ਕਿ ਪੰਜ ਚਾਰ ਬੰਦੇ ਲੈ, ਮੈਂ ਕਿਹਾ ਤਕੜਾ ਕੰਮ ਹੀ ਕਰਦੇ, ਬੱਸ ਹੀ ਭਰ ਕੇ ਲਿਆਏ।
ਤਗੜਾ ਕੰਮ ਕਰੋਗੇ ਤਾਂ ਫੇਰ ਹੀ ਹੈ। ਤਕੜੇ ਹੋ ਕੇ ਰਹੋ, ਠੀਕ ਹੈ। ਕੱਢੀ ਆਓ ਗਰਦ ਕਰਾਂ ਦੀ।
ਨਹੀਂ ਬਾਈ, ਆਪਾਂ ਤਾਂ ਪੂਰੇ ਐ ਤਣੋਂ ਮਣੋਂ ਲੱਗੇ ਹੋਏ ਆ ਬਾਈ, ਆਪਾਂ ਤਾਂ ਤੁਹਾਡੇ ਨਾਲ ਪਹਿਲਾਂ ਹੀ ਨਹੀਂ ਭੱਜੇ।
ਬਸ ਆਪਾਂ ਜਿਹੜੀ ਗੱਲ ਚੀਜ਼ ਤੁਸੀਂ ਕਹੋਗੇ, ਅਸੀਂ ਉਸ ਤੋਂ ਨਹੀਂ ਭੱਜੇ।
ਇਹ ਤਾਂ ਹੈ ਬਾਈ ਜੀ।
ਠੀਕ ਹੈ ਨਾ?
ਇਹ ਤਾਂ ਹੈ।
ਆਪਾਂ ਇਲੈਕਸ਼ਨ ਜਿੱਤਣਾ ਹੈ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਉਹ ਮੈਂ ਚੱਲਦਾ ਉਧਰ ਮੁੰਡੇ।
ਹਾਂ ਹਾਂ, ਕੰਮ ਸਾਂਭੋ ਕਰਾਂ ਦੇ ਮੁੰਡੇ ਮੁੰਡੇ ਆਏ ਜਿਹੜੇ।
ਹਾਂ ਬਾਈ।
ਚਲ।
ਬਾਈ ਜੀ, ਉਹਨਾਂ ਮੁੰਡੇ ਸਮਾਨ ਮੰਗਦੇ ਸੀਗੇ, ਹੋ ਸਕਦਾ ਹੱਲ?
ਬਾਈ ਜੀ, ਸਿੰਦੇ ਵਰਗੇ ਸਮਾਨ ਮੰਗਦੇ ਸੀ।
ਤੇ ਯੁਵਰਾਜ ਹਾਂ।
ਬਾਪੂ ਦੇ ਗੋਡੇ ਦੁਖਦੇ ਨੇ, ਹੁਣ ਚੱਲਦਾ ਨਹੀਂ ਸਵਰਾਜ ਆ।
ਕਿਸ ਸੋਹਣੀ ਮਾਂ ਦਾ ਜਾਇਆ ਤੂੰ, ਕਿਸ ਰਾਜੇ ਦੇ ਯੁਵਰਾਜ ਹਾਂ।
ਬਾਪੂ ਦੇ ਗੋਡੇ ਦੁਖਦੇ ਨੇ, ਹੁਣ ਚੱਲਦਾ ਨਹੀਂ ਸਵਰਾਜ।